ਆਵਨ ਆਏ ਸ੍ਰਿਸ਼ਟ ਮੈਂ ਬਿਨ ਬੂਝੇ ਪਸ ਢੋਰ। ਆਵਨ ਆਉਣ ਵਾਲੇ ਹੋ ਕੇ ਆਪਾਂ ਸ੍ਰਿਸ਼ਟੀ ਵਿੱਚ ਆਏ। ਬਿਨਾਂ ਬੁੱਝੇ ਤੋਂ ਜ਼ਿੰਦਗੀ ਢੋਰ ਗਧਿਆਂ ਵਰਗੀ ਹੈ। ਹੁਣ ਬੁੱਝਣਾ ਕੀ ਹੈ? ਬੁੱਝਣ ਵਾਲਾ ਤੁਹਾਡੇ ਕੋਲ ਜਿਹੜਾ ਯੰਤਰ ਕਿਹੜਾ ਹੈ ਬੁੱਝਣ ਵਾਲਾ? ਪਤਾ ਕੁਛ? ਬੁੱਝਣ ਵਾਲਾ ਤੁਸੀਂ, ਬੰਦਾ ਬੁੱਝਣ ਵਾਲਾ ਨਹੀਂ ਹੈ, ਬੁੱਝਦਾ ਮਨ ਹੈ। ਤੁਸੀਂ ਮਨ ਨਹੀਂ ਹੋ। ਕਦੇ ਤੁਸੀਂ ਕਿਹਾ ਮੈਂ ਮਨ ਹਾਂ? ਤੁਸੀਂ ਮਨ ਨਹੀਂ। ਮਨ ਦਾ ਕੰਮ ਹੈ ਬੁੱਝਣਾ। ਸੋ ਜ਼ਰੂਰੀ ਬੁੱਝਣ ਵਾਲੀ ਕਿਹੜੀ ਵਸਤੂ ਹੈ? ਆਪਣਾ ਸਰੂਪ, ਆਪਾਂ ਹਾਂ ਕੌਣ? ਆਪਣੇ ਮੂੰਹ ਨਾਲ ਆਪਾਂ ਕਦੇ ਨਹੀਂ ਕਿਹਾ ਮੈਂ ਮਨ ਹਾਂ, ਮੈਂ ਤਨ ਹਾਂ। ਫਿਰ ਆਪਾਂ ਕੌਣ ਹੋਏ ਬਈ? ਮੇਰਾ ਮਨ, ਮੇਰਾ ਤਨ। ਮਨ ਵੀ ਤੁਹਾਡਾ, ਤਨ ਵੀ ਤੁਹਾਡਾ, ਤੁਸੀਂ ਕੌਣ ਹੋਏ? ਫਿਰ ਇੱਛਾ ਤੋਂ ਬਿਨਾਂ ਕੋਈ ਮਨ ਨਹੀਂ ਹੈ। ਇੱਕ ਤਾਂ ਜ਼ਰੂਰੀ ਹੈ ਮਨ ਨੂੰ ਬੁੱਝਣਾ ਵੀ ਮਨ ਕਿਆ ਵਸਤੂ ਹੈ ਤੇ ਮਨ ਦੀ ਜ਼ਿੰਮੇਵਾਰੀ ਕੀ ਹੈ। ਮਨ ਦੀ ਜਾਣਨ ਦੀ ਹੈ। ਮਾਂ ਦੀ ਗੋਦ 'ਚ ਬੈਠ ਕੇ ਮਨ ਹੀ ਜਾਣਦਾ ਵੀ ਆ ਮਨ ਦੱਸਦੀ ਹੈ। ਸਕੂਲਾਂ 'ਚ ਵੀ ਮਨ ਇੱਧਰ ਉੱਧਰ ਹੋਵੇ, ਮੁੰਡਾ ਕਮਜ਼ੋਰ ਹੋ ਜਾਂਦਾ, ਉੱਥੇ ਵੀ ਉਹਦੇ ਲੈਸਨ ਨੂੰ ਮਨ ਹੀ ਪਕੜਦਾ ਹੈ।